ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, ਭਾਜੀ, ਤੁਹਾਡੇ ਇਹ ਵਾਲੇ ਮੋਰਾਂ ਵਾਲੇ ਨਵੇਂ ਡਿਜ਼ਾਈਨ ਨੇ ਨਾ ਚਿੱਬ ਕੱਢਤੇ। ਕਹਿੰਦੇ, ਚਿੱਬ ਤਾਂ ਕੱਢਤੇ ਕਿ ਮੇਰੀਆਂ ਸਹੇਲੀਆਂ ਤਾਂ ਪੁੱਛੀ ਜਾਂਦੀਆਂ ਸੀ ਮੈਥੋਂ ਕਿੱਥੋਂ ਬਣਾਇਆ। ਉਹਨਾਂ ਦੇ ਹਸਬੈਂਡ ਨੇ ਵੀ ਆ ਕੇ ਤਾਰੀਫ ਕੀਤੀਆਂ ਸੂਟ ਦੀਆਂ ਤੇ ਮੈਥੋਂ ਪੁੱਛਿਆ ਕਿ ਕਿੱਥੋਂ ਬਣਾਇਆ। ਕਹਿੰਦੇ, ਅਸੀਂ ਵੀ ਆਪਦੀ ਘਰ ਵਾਲੀ ਨੂੰ ਗਿਫਟ ਦੇਣਾ ਹੈ। ਸੋ ਮੈਡਮ ਕਹਿੰਦੇ, ਬਹੁਤ ਸੋਹਣਾ ਤੁਸੀਂ ਇਹ ਡਿਜ਼ਾਈਨ ਬਣਾਇਆ ਹੈ। ਪਾਰਟੀ 'ਚ ਸਾਰੇ ਮੇਰੇ ਵੱਲ ਹੀ ਦੇਖੀ ਜਾਂਦੇ ਸੀਗੇ ਤੇ ਮੈਨੂੰ ਥੋੜ੍ਹਾ ਜਿਹਾ ਸਟਾਰ ਵਾਲੀ ਫੀਲਿੰਗ ਆ ਰਹੀ ਸੀਗੀ, ਕਿਉਂਕਿ ਸਾਰੇ ਮੇਰੇ ਵੱਲ ਦੇਖ ਕੇ ਮੈਨੂੰ ਇੰਨੇ ਕੰਪਲੀਮੈਂਟਸ ਦੇ ਰਹੇ ਸੀ ਨਾ ਸੂਟ ਲਈ। ਮੈਡਮ ਕਹਿੰਦੇ, ਸਾਰਾ ਕ੍ਰੈਡਿਟ ਤੁਹਾਨੂੰ ਹੀ ਜਾਂਦਾ, ਤੁਸੀਂ ਮੇਰਾ ਇੰਨਾ ਸੋਹਣਾ ਸੂਟ ਬਣਾ ਕੇ ਦਿੱਤਾ। ਸੋ ਉਹਨਾਂ ਲਈ ਆਪਾਂ ਇਹ ਰਾਇਲ ਬਲੂ ਕਲਰ 'ਚ ਸ਼ਰਾਰਾ ਸੂਟ ਰੈਡੀ ਕੀਤਾ, ਜੋ ਲਹਿੰਗਾ ਲੁੱਕ ਦਿੰਦਾ ਹੈ। ਫਰੰਟ ਤੇ ਆਪਾਂ ਜੋ ਮੋਰ ਬਣਾਏ ਹੋਏ ਆ ਨਾ, ਜੋ ਲਿਸ਼ਕੀ ਜਾਂਦੇ ਆ, ਪੈਲਾਂ ਪਾਈ ਜਾਂਦੇ ਆ, ਬਸ ਤੁਸੀਂ ਵੀ ਦੇਖ ਕੇ ਚੁੱਪ ਨਹੀਂ ਰਹੋਗੇ, ਮੈਨੂੰ ਪਤਾ ਹੈ। ਤੁਸੀਂ ਵੀ ਆਰਡਰ ਕਰਨ ਲਈ ਜ਼ਰੂਰ ਸਾਨੂੰ ਮੈਸੇਜ ਕਰੋਗੇ, ਕਿਉਂਕਿ ਤੁਹਾਡਾ ਵੀ ਮੋਰਾਂ ਨੂੰ ਦਿਲ ਦੇਖ ਕੇ ਕਰੂਗਾ, ਹਾਏ ਮੈਂ ਵੀ ਇਹ ਸੂਟ ਬਣਾ ਲਾਂ, ਹਾਏ ਮੈਂ ਵੀ ਮੋਰਾਂ ਨੂੰ ਪੈਲਾਂ ਪਵਾ ਲਾਂ। ਦੁਪੱਟਾ ਆਪਾਂ ਪਿਓਰ ਔਰਗੈਂਜਾ ਦਾ ਲਗਾਇਆ, ਜਿਸ ਤੇ ਆਪਾਂ four side border work plus ਵਿੱਚ ਜਾਲ ਵਰਕ ਪਾਇਆ ਹੋਇਆ ਤੇ ਫੋਰ ਸਾਈਡ ਆਪਾਂ ਖਿਚੜੀ ਲੈਸ ਲਗਾਈ ਹੋਈ ਹੈ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਡਿਜ਼ਾਈਨ ਬਹੁਤ ਸੋਹਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦਾ ਲੱਗਿਆ। Thank you so much. Madam ਕਹਿੰਦੇ, ਭਾਜੀ, ਇੱਕ ਰੰਗ ਬਰੰਗਾ ਸੂਟ ਚਾਹੀਦਾ ਹੈ। ਮੈਂ ਕਿਹਾ, ਮੈਮ, ਉਹ ਕਿਹੜਾ ਹੁੰਦਾ ਹੈ? ਕਹਿੰਦੇ, ਭਾਜੀ, ਦੁਪੱਟਾ ਮਲਟੀ ਕਲਰ ਦਾ ਕਰ ਦਿਓ, ਲਹਿਰੀਆ ਜਿਹਾ ਕਰ ਦਿਓ ਤੇ ਮਾੜਾ ਮੋਟਾ ਉਹਦੀ ਟੱਚਿੰਗ ਪਾ ਦਿਓ ਸੂਟ 'ਚ। ਮੈਂ ਕਿਹਾ, ਮੈਮ, ਤੁਸੀਂ ਸੂਟ 'ਚ ਵਰਕ ਮਲਟੀ ਕਲਰ ਦਾ ਕਰਵਾ ਲਓ ਤੇ ਦੁਪੱਟਾ ਸੇਮ ਕਲਰ ਦਾ ਹੀ ਕਰਵਾ ਲਓ, ਅੱਜ ਕੱਲ੍ਹ ਟਾਈ ਡਾਈ ਦੁਪੱਟੇ ਘੱਟ ਚੱਲ ਰਹੇ ਆ। ਸੋ ਉਹਨਾਂ ਨੇ ਆਪਣੀ ਗੱਲ ਮੰਨ ਕੇ ਬਹੁਤ ਹੀ ਪਿਆਰਾ ਪੀਸ ਇਹ ਆਪਾਂ ਉਹਨਾਂ ਲਈ ਰੈਡੀ ਕੀਤਾ ਹੈ। ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਜਿਸ 'ਚ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ ਤੇ ਮਲਟੀ ਕਲਰ ਦੀ ਆਪਾਂ ਸੀਪੀਆਂ ਲਗਾਈਆਂ ਹੋਈਆਂ। ਔਰਗੈਂਜਾ ਦਾ ਆਪਾਂ ਸੇਮ ਹੀ ਕਲਰ ਦਾ, ਬਲੈਕ ਕਲਰ ਦਾ ਦੁਪੱਟਾ ਲਗਾਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਯੂਨੀਕ ਜਿਹਾ ਡਿਜ਼ਾਈਨ ਹੈ, ਯੂਨੀਕ ਜਿਹਾ ਕਲਰ ਕੰਬੀਨੇਸ਼ਨ ਹੈ। ਇਹ ਆਪਾਂ ਕਰਵਾ ਚੌਥ ਲਈ ਮੈਡਮ ਲਈ ਰੈਡੀ ਕੀਤਾ ਸੀ, ਅੱਜ ਉਹਨਾਂ ਦਾ ਆਪਾਂ ਕੋਰੀਅਰ ਕਰਤਾ। ਰੈੱਡ ਕਲਰ ਦਾ ਕਮੀਜ਼, ਪਰਪਲ ਕਲਰ ਦੀ ਸਲਵਾਰ ਤੇ ਯੈਲੋ ਕਲਰ ਦਾ ਦੁਪੱਟਾ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਰੈਡੀ ਕੀਤਾ ਹੈ। ਸਪੈਸ਼ਲੀ ਆਪਾਂ ਇਸ 'ਚ ਮੋਰ ਹਾਈਲਾਈਟ ਕੀਤੇ ਹੋਏ ਹੈ। ਬਾਕੀ ਸਾਰਾ ਆਪਾਂ ਮਟੀਰੀਅਲ ਦਾ ਕੰਮ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ ਤੇ ਹੋਰ ਵੀ ਕਾਫੀ ਤਰ੍ਹਾਂ ਦਾ ਮਟੀਰੀਅਲ ਲਗਾਇਆ ਹੋਇਆ। ਕਲਰਫੁਲ ਆਪਾਂ ਸੂਟ ਰੈਡੀ ਕੀਤਾ ਹੈ। ਦੁਪੱਟੇ ਤੇ ਵੀ ਆਪਾਂ ਟੱਚਿੰਗ ਲਗਾਈ ਹੋਈ ਹੈ, four side border work plus ਖਿਚੜੀ ਲੈਸ ਲਗਾਈ ਹੋਈ ਹੈ। ਤੇ ਜਿਹੜੀ ਇਹਦੀ ਆਪਾਂ ਮੋਰ ਦੀ ਸ਼ੇਪ ਦਿੱਤੀ ਹੈ ਨਾ, ਉਹ ਤਾਂ ਬਸ ਮਾਸ਼ਾਅੱਲਾ ਹੈ, ਬਹੁਤ ਹੀ ਪਿਆਰੀ। ਕੱਪੜੇ ਨਾਲ ਆਪਾਂ ਉਹਦੇ ਫੰਗ ਬਣਾਏ ਹੋਏ ਹੈ ਤੇ ਬਹੁਤ ਹੀ ਪਿਆਰੀ ਲੁੱਕ ਆਈ ਹੈ। ਸਲਵਾਰ ਤੇ ਵੀ ਵਰਕ ਕੀਤਾ ਹੋਇਆ, ਪ੍ਰੋਪਰ ਹੈਵੀ ਲੁੱਕ 'ਚ ਰੈਡੀ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਜਾਗੋ ਲਈ ਵੀ ਤੁਹਾਡੇ ਲਈ ਇਹ ਬੈਸਟ ਆਪਸ਼ਨ ਹੈ, ਜਿਹੜੇ ਸਲਵਾਰ ਸੂਟ ਪਸੰਦ ਕਰਦੇ ਆ। ਦੁਪੱਟਾ ਪਿਓਰ ਔਰਗੈਂਜਾ ਦਾ ਆਏਗਾ, ਸੂਟ ਆਪਾਂ ਪਿਓਰ ਨੈਚੁਰਲ ਕਰੇਪ ਦਾ ਰੈਡੀ ਕੀਤਾ। ਇਸ ਸੂਟ ਦੀ ਕਹਾਣੀ ਆਈਫੋਨ ਵਰਗੀ ਹੀ ਹੈ।
ਆਈਫੋਨ 15 ਪ੍ਰੋ ਮੈਕਸ ਆਇਆ, ਬਹੁਤ ਚੱਲਿਆ। ਆਈਫੋਨ 16 ਪ੍ਰੋ ਮੈਕਸ ਆਇਆ, ਬਹੁਤ ਚੱਲਿਆ, ਸੇਮ ਕਾਪੀ ਹੈ, ਆਈਫੋਨ 15 ਖੂੰਜੇ ਲੱਗ ਗਿਆ। ਇਸ ਸੂਟ ਦੀ ਵੀ ਇਹੀ ਕਹਾਣੀ ਹੈ, ਸੇਮ ਡਿਜ਼ਾਈਨ ਹੈ, ਜਿਹੜਾ ਕਲਰ ਲਾਂਚ ਕਰ ਦੋ ਉਹੀ ਹਿੱਟ ਚਲਾ ਜਾਂਦਾ ਹੈ ਤੇ ਪੁਰਾਣਾ ਕਲਰ ਖੂੰਜੇ ਲੱਗ ਜਾਂਦਾ, ਨਵਾਂ ਕਲਰ ਟ੍ਰੈਂਡਿੰਗ 'ਚ ਆ ਜਾਂਦਾ। ਤੇ ਇਹ ਆਪਾਂ ਲੇਟੈਸਟ ਕਲਰ ਬਣਾਇਆ ਹੈ, ਪਰਪਲ ਕਲਰ ਨਾਲ ਲਾਈਟ ਪਿੰਕ ਕਲਰ ਦਾ ਦੁਪੱਟਾ ਰੈਡੀ ਕੀਤਾ। ਬਹੁਤ ਹੀ ਬਿਊਟੀਫੁਲ ਸ਼ਰਾਰਾ ਸੂਟ ਹੈ। ਸ਼ਰਾਰੇ ਤੇ ਆਪਾਂ ਹੈਵੀ ਕੱਟ ਵਰਕ ਬਾਰਡਰ ਕੀਤਾ ਹੋਇਆ ਹੈ ਤੇ ਉੱਪਰ ਆਪਾਂ ਫਲਾਵਰ ਵਰਕ ਕੀਤਾ ਹੋਇਆ। ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ। ਕਿ ਕਮੀਜ਼ ਦੇ ਆਪਾਂ ਘੇਰੇ ਤੇ, ਬਾਜੂ ਤੇ, ਨੈਕ ਤੇ ਵਿੱਚ ਬੂਟੀਆਂ ਪਾਈਆਂ ਹੋਈਆਂ ਤੇ ਘੇਰੇ ਤੇ ਆਪਾਂ ਦੋ ਫਲਾਵਰਸ ਪਾਏ ਹੋਏ ਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ, ਕਲਰ ਬਹੁਤ ਬਣਾਏ ਆ ਇਸ 'ਚ। ਡਿਜ਼ਾਈਨ ਪੂਰਾ ਸੁਪਰ ਹਿੱਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਰੈਡੀ ਹੋਇਆ ਹੈ। ਤੇ ਦੁਪੱਟਾ ਤਾਂ ਇਹਦਾ ਮਾਸ਼ਾਅੱਲਾ, ਉਹਦੇ ਆਪਾਂ four side cut work border work ਕੀਤਾ ਹੋਇਆ ਤੇ ਵਿੱਚ ਆਪਾਂ ਜਿਗ ਜ਼ੈਗ ਲਾਈਨਾਂ ਪਾਈਆਂ ਹੋਈਆਂ, ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਇਹ ਆਪਾਂ ਮਨਪ੍ਰੀਤ ਮੈਡਮ ਦੇ ਮਦਰ ਲਈ ਸੂਟ ਰੈਡੀ ਕੀਤਾ, ਸਲਵਾਰ ਸੂਟ। ਉਹਨਾਂ ਲਈ ਆਪਾਂ ਇਹ ਸੇਮ ਕਲਰ 'ਚ ਸ਼ਰਾਰਾ ਸੂਟ ਰੈਡੀ ਕੀਤਾ ਸੀਗਾ। ਬਾਜੂ ਤੇ ਆਪਾਂ ਹੈਵੀ ਵਰਕ ਕੀਤਾ ਹੋਇਆ, ਫਰੰਟ ਤੇ ਦੋ ਲਾਈਨਾਂ, ਨੈਕ ਤੇ ਵਰਕ ਤੇ ਵਿੱਚ ਆਪਾਂ ਬੂਟੀ ਫਲਾਵਰ ਪਾਏ ਹੋਏ ਹੈ। ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ, ਸਿੰਪਲ ਸੋਬਰ ਜਿਹਾ, ਤੇ ਬਾਜੂ ਤੇ ਆਪਾਂ ਸਾਰਾ ਜਾਲ ਪਾਇਆ ਹੋਇਆ। ਸੋ ਰਾਇਲ ਬਲੂ ਕਲਰ ਚ ਆਏਗਾ, ਪਿਓਰ ਨੈਚੁਰਲ ਕਰੇਪ ਆਪਾਂ ਸੂਟ ਦਾ ਫੈਬਰਿਕ ਲਗਾਇਆ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ, ਪਿਓਰ ਚਿਨੌਨ ਦਾ ਦੁਪੱਟਾ ਆਏਗਾ, ਉਸ ਤੇ ਵੀ ਆਪਾਂ ਵਰਕ ਕੀਤਾ ਹੋਇਆ। ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ ਪਲੱਸ ਹੈਂਗਿੰਗ ਲੈਸ ਲਗਾਈ ਹੋਈ ਹੈ, ਖਿਚੜੀ ਲੈਸ ਲਗਾਈ ਹੋਈ ਹੈ ਦੁਪੱਟੇ ਨੂੰ, ਵਿੱਚ ਸਾਰੇ ਆਪਾਂ ਫਲਾਵਰ ਪਾਏ ਹੋਏ ਹੈ। ਇਹ ਸੂਟ ਆਪਾਂ ਸਿਮਰਨ ਧਾਲੀਵਾਲ ਜੀ ਲਈ ਰੈਡੀ ਕੀਤਾ ਹੈ। ਉਹ ਆਪਣੇ ਮਦਰ ਨਾਲ ਆਫਿਸ 'ਚ ਵਿਜ਼ਿਟ ਕੀਤੇ ਸੀਗੇ। ਉਹਨਾਂ ਨੇ 15 ਸੂਟ ਰੈਡੀ ਕਰਵਾਏ ਆ, ਉਹਨਾਂ ਦੀ ਸਿਸਟਰ ਦੀ ਮੈਰਿਜ ਸੀਗੀ। ਸੋ ਇਹ ਹੈ ਬਿਊਟੀਫੁਲ ਗਰਾਰਾ ਸੂਟ। ਕਹਿੰਦੇ, "ਭਾਜੀ, ਮੈਨੂੰ ਗਰਾਰਾ ਸੂਟ ਇਹੋ ਜਿਹਾ ਬਣਾ ਕੇ ਦਿਓ ਕਿ ਲੱਗੇ ਮੈਂ ਉਹਨਾਂ ਦੀ ਸਿਸਟਰ ਹਾਂ।" ਕਹਿੰਦੇ, "ਮੈਨੂੰ ਪੁਰਾਣੇ ਡਿਜ਼ਾਈਨ ਨਹੀਂ ਚਾਹੀਦੇ, ਕੋਈ ਗਲੇ ਤੇ ਵਰਕ ਆ ਗਿਆ, ਘੇਰੇ ਤੇ ਵਰਕ ਆ ਗਿਆ, ਮੈਨੂੰ ਉੱਦਾਂ ਦੇ ਡਿਜ਼ਾਈਨ ਨਹੀਂ ਪਸੰਦ। ਤੁਸੀਂ ਆਪਦੇ ਵੱਲੋਂ ਮੈਨੂੰ ਕੋਈ ਵੀ ਡਿਜ਼ਾਈਨ ਬਣਾ ਕੇ ਦਿਓ ਘੈਂਟ ਜਿਹਾ।" ਸੋ ਇਹ ਕਾਰੀਗਰ ਤੋਂ ਤੀਸਰੀ ਵਾਰ ਸਹੀ ਹੋ ਕੇ ਆਇਆ ਹੈ, ਕਿਉਂਕਿ ਜਿਹੜੀ ਚੀਜ਼ ਮੈਂ ਉਹਨੂੰ ਕਹੀ ਸੀਗੀ ਉਹ ਬਣ ਕੇ ਨਹੀਂ ਆਈ, ਤਾਂ ਉਹਦੇ ਕੋਲ ਦੁਬਾਰਾ ਤੋਂ ਗਿਆ ਸੀਗਾ ਇਹ ਰਿਪੇਅਰ ਲਈ, ਤਾਂ ਜਾ ਕੇ ਇਹ ਤੀਸਰੀ ਵਾਰ 'ਚ ਸਹੀ ਸੂਟ ਬਣ ਕੇ ਆਇਆ ਜਿੱਦਾਂ ਦੀ ਆਪਾਂ ਸੋਚਿਆ ਸੀਗਾ। ਤੇ ਮੈਡਮ ਨੂੰ ਵੀ ਬਹੁਤ ਪਿਆਰਾ ਲੱਗਿਆ ਜਦੋਂ ਉਹਨਾਂ ਨੂੰ ਮਿਲਿਆ। ਇਹ ਆਪਾਂ ਲਾਈਟ ਪਿਸਤਾ ਕਲਰ 'ਚ ਬਣਾਇਆ।
ਇਸ ਤੇ ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਜਿਸ 'ਚ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ ਤੇ ਇਸ 'ਚ ਆਪਾਂ ਮਲਟੀ ਕਲਰ ਦਾ ਕਟਦਾਨਾ ਪਲੱਸ ਨਕਸ਼ੀ ਲਗਾਈ ਹੋਈ ਹੈ। ਇਹਦੇ ਆਪਾਂ ਸਾਈਡਾਂ ਤੇ ਵਰਕ ਕੀਤਾ ਹੋਇਆ, ਘੇਰੇ ਤੇ ਹੈਵੀ ਵਰਕ ਹੈ, ਵਿੱਚ ਬੂਟੀਆਂ, ਬਾਜੂ ਤੇ ਤੇ ਗਰਾਰੇ ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ। ਦੁਪੱਟਾ ਆਪਾਂ ਪਿਓਰ ਚਨੂਨ ਦਾ ਲਗਾਇਆ, ਜਿਸ ਤੇ ਆਪਾਂ four side border work plus ਖਿਚੜੀ ਲੈਸ ਤੇ ਵਿੱਚ ਆਪਾਂ ਛੋਟੀ ਛੋਟੀ ਬੂਟੀਆਂ ਪਾਈਆਂ ਹੋਈਆਂ। ਸੋ ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦਾ ਲੱਗਿਆ ਇਹ design. Thank you so much. ਤਿੰਨ ਸੂਟ ਤਿੰਨ ਭੈਣਾਂ ਲਈ ਵੱਖਰੇ ਵੱਖਰੇ ਰੰਗਾਂ 'ਚ, ਸੇਮ ਪ੍ਰਾਈਸ ਰੇਂਜ। ਪਹਿਲਾ ਕਲਰ ਆਪਣਾ ਬਲੂ ਫਰੋਜੀ ਆ ਗਿਆ, ਦੂਸਰਾ ਆਪਣਾ ਡਾਰਕ ਪਰਪਲ ਆ ਗਿਆ ਤੇ ਤੀਸਰਾ ਆਪਣਾ ਬਲੈਕ ਕਲਰ ਹੈ। ਪਹਿਲੇ ਦੋ ਡਿਜ਼ਾਈਨ ਸੇਮ ਹੈ, ਤੀਸਰਾ ਥੋੜਾ ਜਿਹਾ ਆਪਾਂ ਅਲੱਗ ਤਰੀਕੇ ਨਾਲ ਬਣਾਇਆ ਹੈ। ਇੱਕ ਦਾ ਨਾਮ ਜੈਸਮੀਨ, ਇੱਕ ਦਾ ਨਾਮ ਰਮਨੀਤ, ਇੱਕ ਦਾ ਨਾਮ ਜਸਮੀਤ। ਸੋ ਬਹੁਤ ਹੀ ਬਿਊਟੀਫੁਲ ਤਿੰਨੇ ਸੂਟ ਰੈਡੀ ਹੋਏ ਆ। ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਨੈਕ ਤੇ, ਬਾਜੂ ਤੇ, ਫਰੰਟ ਤੇ ਦੋ ਲਾਈਨਾਂ ਤੇ ਸਲਵਾਰ ਤੇ ਵਰਕ ਕੀਤਾ ਹੋਇਆ। ਦੁਪੱਟੇ ਆਪਾਂ ਚਨੂਨ ਦੇ ਲਗਾਏ ਆ, ਉਸ ਤੇ ਆਪਾਂ ਲੈਸ ਲਗਾਈ ਹੋਈ ਹੈ। ਇਸ 'ਚ ਆਪਾਂ ਪੈਂਟ ਪਲਾਜ਼ੋ ਬਣਾਇਆ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰਵਾ ਲਿਓ, ਆਪਾਂ ਤੁਹਾਨੂੰ 11,000 ਵਿਦ ਸਟਿਚਿੰਗ ਦੇਣੇ ਆ ਤੇ ਇੰਡੀਆ 'ਚ ਫ੍ਰੀ ਸ਼ਿਪਿੰਗ ਦੇਣੀ ਹੈ। ਸੋ ਆਪਣਾ ਥਰਡ ਸੂਟ ਆ ਗਿਆ ਬਲੈਕ ਕਲਰ 'ਚ। ਇਹ ਬਹੁਤ ਹੀ ਜ਼ਿਆਦਾ ਪਿਆਰਾ ਪੀਸ ਰੈਡੀ ਹੋਇਆ, ਥੋੜਾ ਜਿਹਾ ਆਪਾਂ ਹੈਵੀ ਲੁੱਕ 'ਚ ਵੀ ਬਣਾਇਆ ਇਹ। ਇਹਦੇ ਵੀ ਆਪਾਂ ਬਾਜੂ ਤੇ, ਨੈਕ ਤੇ, ਫਰੰਟ ਤੇ ਦੋ ਲਾਈਨਾਂ, ਵਿੱਚ ਬੂਟੀਆਂ ਤੇ ਸਲਵਾਰ ਤੇ ਵਰਕ ਕੀਤਾ ਹੋਇਆ। ਚਨੂਨ ਦਾ ਦੁਪੱਟਾ ਆਏਗਾ, ਖਿਚੜੀ ਲੈਸ ਪਲੱਸ ਗੋਟਾ ਲਗਾਇਆ ਹੋਇਆ। ਸੋ ਇਹ ਆਪਣੀ ਆਫਰ, ਇਹ ਤਿੰਨੇ ਸੂਟ ਆਪਾਂ ਆਫਰ ਪ੍ਰਾਈਸ 'ਚ ਦੇਣੇ ਆ। ਸੋ ਜਲਦੀ ਲੁੱਟ ਲਓ ਨਜ਼ਾਰੇ ਤੇ ਆਰਡਰ ਕਰ ਦਿਓ। ਕਲਰ ਆਪਾਂ ਕੋਈ ਵੀ ਕਸਟਮਾਈਜ਼ ਕਰ ਦਾਂਗੇ। Thank you so much.